ਵੀ ਦਸ ਰੁਪਏ ਵੀ ਬਣਾਉਣਾ ਹੈ ਕਿ ਕੱਲੀ ਟੋਪੀ ਤੇ ਟੌਰ ਕੱਢ ਕੇ ਤੁਰਿਆ ਫਿਰਦਾ ਰਹਿਣਾ ਹੈ?
ਡੈਡੀ ਬਾਹਲਾ ਟੋਕਿਆ ਨਾ ਕਰੋ, ਮੈਂ ਜਦੋਂ ਕੰਮ ਕਰਨਾ ਹੋ ਨਾ ਮੈਨੂੰ ਸਭ ਪਤਾ ਹੈਗਾ।
ਉਹਨੂੰ ਤਾਂ ਕੀ ਕਹਿਣਾਗਾ, ਉਹ ਤਾਂ ਆਪ ਬਿਮਾਰ ਬੰਦਾਗਾ।
ਵਾਰ ਇਹ ਪਤਾ ਕਰਕੇ ਦਿਓ ਵੀ ਇਸ ਪਿੰਡ ਦੇ ਵਿੱਚ ਚਿੱਟਾ ਵੇਚਦਾ ਕੌਣ ਹੈ।
ਨਾ ਤੈਂ ਕੀ ਹਿੰਮਤ ਕਰੀ ਐ? ਹੈਂ, ਗਲ ਘੋੜ ਨੂੰ ਦੱਸ ਦੇ ਸਹੀ ਸਹੀ।
ਉਹ ਯਾਰ ਮੈਂ ਹੁਣ ਜਵਾਕ ਆਂ ਡੈਡੀ, ਮੇਰੇ ਤੇ ਚੜ ਕੇ ਆ ਜਾਂਦੇ ਹੋ। ਉਹ ਵੱਡੇ ਨੂੰ ਵੀ ਦੇਖ ਲਓ, ਪੁੱਛ ਲਓ ਕੋਈ ਗੱਲ ਕਰ।
ਆਪਣੇ ਕੋਲੇ ਪੱਕਾ ਸਬੂਤ ਹੋਣਾ ਚਾਹੀਦਾ।
ਆਹ ਦੇਖੋ ਜੀ, ਪੱਕਾ ਸਬੂਤ ਆ ਜੀ। ਓਏ ਜਨਾਬ, ਆਹ ਜਿਹੜੀ ਸ਼ਰਟ ਭਾਈ ਇਹੋ ਜੀ ਪੰਜਾ ਚੱਲਣਾ ਇਹਨਾਂ ਦੇ ਹਨਾ।
ਹਾਂਜੀ ਜਨਾਬ।
ਹਾਂਜੀ ਸਰਪੰਚ ਸਾਹਿਬ, ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਹੋ ਜੀ?
ਠੀਕ ਠਾਕ? ਹਾਂਜੀ, ਆ ਜਾਓ ਆ ਜਾਓ। ਹਾਂਜੀ ਜਨਾਬ, ਕੀ ਸੇਵਾ ਕਰੀਏ? ਪਹਿਲਾਂ ਸੇਵਾ ਦੱਸੋ।
ਉਹ ਸੇਵਾ ਦੇ ਮਾਰ ਸਰਪੰਚਾ ਗੋਲੀ, ਅਸੀਂ ਤਾਂ ਤੇਰੇ ਕੋਲੇ ਕੰਮ ਆਇਆ ਇੱਕ।
ਹੁਕਮ ਕਰੋ।
ਕੰਮ ਇਹ ਹੈ ਵੀ ਦੇਖ ਤੈਨੂੰ ਵੀ ਪਤਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ।
ਹਾਂਜੀ ਹਾਂ, ਸਰਕਾਰ ਨੇ ਚਲਾ ਰੱਖੀ ਹੈ।
ਹਨਾ? ਹਾਂ, ਉਹ ਤੈਨੂੰ ਪਤਾ ਹਦਾਇਤਾਂ ਨੇ ਸਰਕਾਰ ਦੀਆਂ ਬਹੁਤ ਬਹੁਤ ਜ਼ਿਆਦਾ ਸਖਤ ਨਾ, ਤੇ ਸਾਨੂੰ ਆਪਣੀ ਡਿਊਟੀ ਕਰਨੀ ਪੈਂਦੀ ਹੈ। ਅਸੀਂ ਤਾਂ ਉਸ ਕਰਕੇ ਆਏ ਵੀ ਸਾਨੂੰ ਪਤਾ ਲੱਗਾ ਤੁਹਾਡੇ ਪਿੰਡ 'ਚ ਵੀ ਇੱਕ ਪਰਿਵਾਰ ਹੈਗਾ।
ਸਾਡੇ ਪਿੰਡ ਜੀ?
ਹਾਂ,
ਇਹੋ ਜਿਹਾ ਕਿਹੜਾ ਆ ਗਿਆ?
ਪਰ ਅਸੀਂ ਦੱਸ ਨਹੀਂ ਸਕਦੇ ਹੈਗਾ, ਤੇ ਅਸੀਂ ਚਾਹੁੰਦੇ ਹਾਂ ਵੀ ਇਹ ਨਾ ਹੋਵੇ ਕੱਲ੍ਹ ਨੂੰ ਤੁਸੀਂ ਸਾਨੂੰ ਕਹੀ ਜਾਓ ਯਾਰ ਜੇ ਹੋ ਗਿਆ ਹੋਗਾ, ਤੁਸੀਂ ਕਿਸੇ ਦੇ ਮੰਗ ਰਹੇ ਹੋ ਤੇ ਅਸੀਂ ਸੁਣਨੀ ਕਿਸੇ ਦੇ ਨਹੀਂ।
ਜਨਾਬ ਜੇ ਸਾਨੂੰ ਦੱਸ ਦਿੰਦੇ ਸੀ, ਬੰਦੇ ਨੂੰ ਸਮਝਾ ਕੇ ਦੇਖ ਲੈਂਦੇ।
ਕੋਈ ਗੱਲ ਨਹੀਂ, ਦੱਸ ਦਿਆਂਗੇ ਟਾਈਮ ਆਉਣ ਦੇ, ਪਰ ਫੇਰ ਵੀ ਤੁਸੀਂ ਆਪਦੇ ਤੌਰ ਤੇ ਪਤਾ ਕਰੋ ਪਿੰਡ 'ਚ ਤੁਹਾਡੇ ਕੀ ਹੋ ਰਿਹਾ।
ਹਾਂ ਕੋਈ ਗੱਲ ਨਹੀਂ, ਮੈਂ ਸਾਰੇ ਮੈਂਬਰਾਂ ਨੂੰ ਇਤਲਾਹ ਕਰ ਦਿੰਦਾ, ਸੱਦ ਕੇ ਮੀਟਿੰਗ ਕਰ ਦਿੰਦੇ ਆ, ਉਹਨਾਂ ਨੂੰ ਕਹਿ ਦਿੰਦੇ ਆ ਭਾਈ ਆਹ ਗੱਲ ਚੱਲ ਰਹੀ ਹੈ ਪਿੰਡ 'ਚ, ਮੇਰੇ ਕੋਲੇ ਥਾਣੇ 'ਚੋਂ ਆਏ ਸੀ ਤੇ ਅਸੀਂ ਗੱਲਬਾਤ ਕਰ ਰਹੇ।
ਠੀਕ ਹੈ, ਹਾਂ ਹਾਂ, ਤੇ ਠੀਕ ਆ, ਉਸ ਕਰਕੇ ਵੀ ਚਲੋ ਤੁਹਾਡੇ ਨਾਲ ਪਿਆਰ ਆਪਣਾ ਹਨਾ, ਵੀ ਇੱਕ ਵਾਰੀ ਇਤਲਾਹ ਲਾ ਦਈਏ ਤੇ ਕਹਿ ਦਿਓ।
ਠੀਕ ਹੈ ਜੀ, ਲਾਜ਼ਮੀ ਕਹਾਂਗੇ।
ਚਲੋ ਸਰਪੰਚ ਸਾਹਿਬ ਹੁਣ ਦਿਓ ਆਗਿਆ ਤੇ ਠੀਕ ਆ, ਚੱਲਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਤੇ ਹੁਣ ਤੁਸੀਂ ਆਪ ਠੀਕ ਆ ਧਿਆਨ ਰੱਖੋ, ਇਹ ਨਾ ਹੋਵੇ ਕੱਲ ਨੂੰ ਕਿ ਠੀਕ ਆ ਜੀ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਤੇ ਆ ਵੀ।
ਠੀਕ ਹੈ ਜੀ।
ਉਹ ਬਾਕੀ ਦੇਖਦੇ ਆ ਜੱਟ ਕੀ ਬਣਦਾ ਹੈਗਾ, ਮੈਨੂੰ ਤਾਂ ਪਤਾ ਹੀ ਲੱਗ ਜੂਗਾ। ਹਾਂ ਮੈਂ ਤੇ ਕਰ ਇੱਕ ਤਾਂ ਫੋਨ ਉਹਦਾ।
ਉਹ ਸੁੱਖੀ,
ਹਾਂ ਡੈਡੀ।
ਕਿੱਧਰ ਚੱਲ ਕਿੱਧਰ ਚੱਲਿਆ ਹੁਣ ਤੂੰ?
ਉਹ ਯਾਰ ਤੂੰ ਡੈਡੀ ਵਿੱਚ ਡਿੱਕਾ ਲਾ ਦਿਆ ਕਰ, ਮੈਂ ਤਾਂ ਦੋਸਤਾਂ ਨਾਲ ਕੋਈ ਕੰਮ ਚੱਲਿਆ। ਹਾਂ
ਹਾਂ, ਉਹ ਦੋਸਤਾਂ ਨਾਲ ਕੰਮ ਚੱਲਿਆ, ਕੋਈ ਕੰਮ ਦਾ ਇਹ ਵੀ ਦੱਸ ਵੀ ਦਸ ਰੁਪਏ ਵੀ ਬਣਾਉਣਾ ਹੈ ਕਿ ਕੱਲੀ ਟੋਪੀ ਤੇ ਟੌਰ ਕੱਢ ਕੇ ਤੁਰਿਆ ਫਿਰਦਾ ਰਹਿਣਾ ਹੈ?
ਡੈਡੀ ਬਾਹਲਾ ਟੋਕਿਆ ਨਾ ਕਰੋ, ਮੈਂ ਜਦੋਂ ਕੰਮ ਕਰਨਾ ਹੋ ਨਾ ਮੈਨੂੰ ਸਭ ਪਤਾ ਹੈਗਾ।
ਹਾਂ, ਉਹ ਗੱਲ ਸੁਣ ਕੇ ਜਾ ਫਿਰ, ਐ ਨਹੀਂ ਮੈਂ ਤੈਨੂੰ ਜਾਣ ਦਿੰਦਾ।
ਹਾਂ
ਟੋਕਿਆ ਨਾ ਕਰ। ਓਏ ਆ ਘਰ ਦਾ ਹਾਲ ਦੇਖ ਲੋ ਕੀ ਹੋਇਆ ਪਿਆ, ਜੇ ਕੰਮ ਨੂੰ ਹੱਥ ਪਾਉਂਗੇ ਫੇਰ ਹੀ ਇਹ ਮਾੜਾ ਮੋਟਾ ਸੁਧਰੂ। ਆ ਦੇਖ ਲੈ ਚਾਦਰਾਂ, ਤੈਨੂੰ ਦੀਂਦਾ ਨਹੀਂ?
ਉਹ ਮੇਰਾ ਟਾਈਮ ਬਹੁਤ ਖਰਾਬ ਕਰੀ ਜਾਂਦੇ ਤੁਸੀਂ, ਬਸ ਮੈਨੂੰ ਜਾਣ ਦਿਓ ਹੁਣ ਨਾਲੇ। ਹਾਂ।
ਹੱਦ ਹੋ ਗਈ, ਨਾਲ ਹੀ ਜਮੇ ਹੀ ਸਰਿਆ ਪਿਆ। ਉਹ ਕੰਜਰਾ, ਕਿਸੇ ਨੇ ਤੇਰਾ ਮੰਗਣਾ ਨਹੀਂ ਕਰਨਾ, ਤੂੰ ਫਿਰਦਾ ਟੌਰ ਫੌਰ ਕੱਢ ਕੇ। ਵਾਹ ਮਾਂ ਦੇ ਪੁੱਤੋ, ਦੋ ਹੀ ਜੰਮੇ ਦੋ ਹੀ ਨਿਕੰਮੇ।
ਬੇਬੇ ਕੀ ਬਣੂਗਾ, ਨਾ ਨੂਣ ਆ ਨਾ ਮਿਰਚਾਂ ਘਰ 'ਚ।
ਕੋਈ ਨਾ ਕੋਈ ਨਾ, ਹੁਣ ਆਪਣਾ ਹਜੇ ਨਵਾਂ ਕੰਮ ਆਗਾ, ਕੋਈ ਨਾ ਗਾਹਕ ਵੱਧ ਜਾਣਗੇ, ਕੋਈ ਗੱਲ ਨਹੀਂ, ਚੱਲ ਪਊ ਕੰਮ ਆਪਣਾ ਵਧੀਆ।
ਮੀਂਹ ਦਾ ਬੇਬੇ ਵੱਜ ਜਾਣਗੇ। ਇਹ ਤਾਂ ਕੰਜਰ ਦੋਨੇ ਕੰਮ ਨਹੀਂ ਕਰਦੇ ਹੈਗੇ। ਚਲ ਬਾਪੂ ਨੂੰ ਤਾਂ ਕੀ ਕਹਿਣਾਗਾ, ਉਹ ਤਾਂ ਆਪ ਬਿਮਾਰ ਬੰਦਾਗਾ।
ਚੱਲ ਕੋਈ ਨਾ, ਕੰਮ ਵੀ ਕਰ ਲੈਣਗੇ ਸਾਰਾ ਕੁਝ। ਹੁਣ ਆਪਣਾ ਥੋੜੇ ਗਾਹਕ ਨੇ, ਚਾਰ ਦਿਨਾਂ ਨੂੰ ਵੱਧ ਲੱਗ ਜਾਣਗੇ।
ਹੂੰ।
ਗਾਹਕ ਦੇ ਨਾਲ ਗਾਹਕ, ਜੇ ਅੱਜ ਦੋ ਨੇ, ਕੱਲ ਨੂੰ ਚਾਰ, ਚਾਰ ਨਾਲ ਅੱਠ।
ਠੀਕ ਆ ਬੇਬੇ।
ਕੋਈ ਨਾ, ਚਾਦਰਾਂ ਚੂਦਰਾਂ ਵੀ ਬਦਲ ਦਾਂਗੇ, ਸਾਰਾ ਕੁਝ ਬਣ ਜਾਊਗਾ।
ਆ ਨਿੱਕਾ ਡਾਉਂਦਾ ਪੈਸੇ ਜ਼ਿਆਦੇ, ਸਮਝਾ ਦੇ ਮਾੜਾ ਮੋਟਾ ਇਹਨੂੰ।
ਕਲੇਸ਼ ਕੋਈ ਨਾ ਕੋਈ ਨਾ, ਸਾਰਾ ਕੁਝ ਹੋ ਜਾਊਗਾ, ਥੋੜਾ ਜਿਹਾ ਸ਼ਾਂਤੀ ਰੱਖੋ, ਪਿਆਰ ਨਾਲ ਸਾਰਾ ਕੁਝ ਹੁੰਦਾ।
ਹਾਂ ਬੇਬੇ, ਇਹ ਤਾਂ ਹੈਗਾ।
ਏਕਤੇ ਨਾਲ ਚੱਲਾਂਗੇ ਤਾਂ ਆਪਣੇ ਆਉਣਗੇ ਦੋ ਗਾਹਕ ਵੀ ਵਧੀਆ ਆਉਣਗੇ, ਤੇ ਨਹੀਂ ਕਿਹਨੇ ਆਉਣਾ ਇੱਥੇ ਜੇ ਆਪਾਂ ਹੀ ਆਪਸ ਵਿੱਚ ਐਂ ਕਰਨ ਲੱਗੇ।
ਹਾਂ, ਇਹ ਤਾਂ ਹੈਗਾ। ਹੁਣ ਮੈਨੂੰ ਤਾਂ ਇਹ ਟੈਨਸ਼ਨ ਆ, ਨੂਣ ਮਿਰਚ ਕਿਵੇਂ ਲਿਆਈਏ, ਕੋਈ ਗਾਹਕ ਵੀ ਨਹੀਂ ਆਇਆ ਹੈਗਾ। ਅਗਲਾ ਨੇ ਹੁਣ ਨੂੰ ਤਾਂ ਕਿੰਨੇ ਆ ਜਾਂਦੇ ਸੀਗੇ, ਪਤਾ ਨਹੀਂ ਕਿੱਥੇ ਮਰ ਗਏ ਆ।
ਕੋਈ ਨਾ ਕੋਈ ਨਾ ਕੋਈ ਨਾ, ਆ ਜਾਊਗਾ ਗਾਹਕ, ਟੈਨਸ਼ਨ ਨਾ ਲੈ।
ਚੱਲ ਠੀਕ ਆ, ਹੁਣ ਕੀ ਕਰਾਂ ਹੁਣ ਮੈਂ? ਚੱਲ ਤੂੰ ਘੁੱਟ ਚਾਹ ਬਣਾ ਲੈ ਫਿਰ।
ਮੈਂ ਬਣਾਉਣੀ ਆ, ਲੈ ਤੂੰ ਪਾਣੀ ਲਿਆ, ਮੈਂ ਬਣਾਉਣੀ ਆ ਚਾਹ, ਟੈਨਸ਼ਨ ਨਾ ਲਿਆ ਕਰ, ਕੋਈ ਨਾ।
ਚੱਲ ਠੀਕ ਆ,
ਮੈਂ
ਚੰਗਾ।
ਹੈਲੋ, ਹਾਂਜੀ ਮੈਂਬਰ ਸਾਹਿਬ ਜੀ, ਤੁਸੀਂ ਦੋਨੇ ਮੈਂਬਰ ਮੇਰੇ ਕੋਲੇ ਆ ਕੇ ਜਾਓ ਹੁਣੀ। ਉਹ ਥਾਣੇ 'ਚੋਂ ਸੁਨੇਹਾ ਆਇਆ, ਉਹ ਗੱਲਬਾਤ ਕਰਨੀ ਹੈ ਬਹਿ ਕੇ, ਥੋੜ੍ਹਾ ਜਲਦੀ ਆ ਜਾਓ। ਠੀਕ ਆ ਜੀ, ਓਕੇ।
ਹਾਂਜੀ ਹਾਂਜੀ, ਆ ਕਰ ਲਓ ਗੱਲ। ਬੇਬੇ, ਕਿਸੇ ਦਾ ਫੋਨ ਆਇਆ, ਗੱਲ ਕਰੀ।
ਹੈਲੋ, ਹਾਂ ਹਾਂ, ਮਿਲ ਜੂਗਾ ਜੀ, ਮਿਲ ਜੂਗਾ, ਮਿਲ ਜੂਗਾ ਮਾਲ।
ਰੇਟ ਵਧੀਆ ਦੱਸੀ।
ਹਾਂਜੀ, ਆ ਜਾਓ ਆ ਜਾਓ।
ਕਿੰਨਾ ਲੈਣਾ ਪੁੱਛ ਲੈ, ਕਿੰਨਾ ਲੈਣਾ।
ਕਿੰਨਾ ਲੈਣਾ ਗਾ? ਅੱਛਾ, ਹਜ਼ਾਰ ਰੁਪਈਏ ਦਾ ਹੈ, ਠੀਕ ਆ।
ਕਿ ਹੁਣੀ ਆ ਜਾ, ਸਾਡਾ ਬਾਪੂ ਨਹੀਂ ਹੈਗਾ ਘਰੇ।
ਹਾਂ ਹਾਂ, ਹੁਣੇ ਆ ਜਾ ਭਾਈ ਫਿਰ, ਕੋਈ ਨਾ ਆ ਜਾਂਦਾ ਹੁੰਦਾ, ਹੁਣ ਅਸੀਂ ਇਕੱਲੀਆਂ ਹੀ ਆ ਘਰੇ, ਹੁਣੇ ਆ ਜਾਓ। ਅੱਛਾ, ਦੋ ਜਣੇ ਨੂੰ ਚਾਹੀਦਾ? ਚੱਲ ਠੀਕ ਆ, ਕੋਈ ਗੱਲ ਨਹੀਂ, ਹੁਣੇ ਆ ਜਾ।
ਕੱਲਾ ਆਈ ਕਿ ਕੱਲਾ ਆਈ, ਦੋ ਨਾ ਆਈ।
ਤੂੰ ਇਕੱਲਾ ਆ ਜੀ ਭਾਈ, ਬੋਚਕ ਦੇਣੇ ਲੈ ਜਾ ਕੇ, ਫਿਰ ਸਾਡੇ ਵੀ ਆਸ ਗੁਆਂਢ ਹੁੰਦਾ, ਹੁਣ ਦੁਪਹਿਰਾ ਜਿਹਾ, ਹੁਣੇ ਆ ਜਾਓ।
ਸ਼ਾਮ ਨੂੰ ਕਿ ਪੁਲਿਸ ਵਾਲੇ ਤੁਰੇ ਫਿਰਦੇ ਰਹਿੰਦੇ ਨੇ।
ਹਾਂ, ਹੋਰ ਇੱਧਰ ਅੱਜ ਸਾਡੇ ਪੁਲਿਸ ਵੀ ਤੁਰੀ ਫਿਰਦੀ ਸੀਗੀ, ਵੀ ਧਿਆਨ ਨਾਲ ਆਈ ਮਾੜਾ ਜਿਹਾ ਬਾਈ। ਆ ਜਾ ਆ ਜਾ ਕਰ, ਜਲਦੀ ਆ ਜਾ। ਚੱਲ ਚੱਲ, ਦੋ ਹਜ਼ਾਰ ਦਾ ਲੈ ਕੇ ਜਾਓ। ਤੂੰ ਕਹਿੰਦੀ ਸੀ ਟੈਨਸ਼ਨ ਪਾਉਂਦੀ ਸੀ ਦਿਮਾਗ ਤੇ, ਟੈਨਸ਼ਨ ਨਾ ਪਾ।
ਹੋਰ
ਇਹਨੂੰ ਬੁੜੇ ਨੂੰ ਬੜਾ ਪਤਾ ਲੱਗਦਾ, ਇਹਨੂੰ ਨਾ ਦੱਸਿਆ ਕਰ ਕੋਈ ਗੱਲ।
ਨਾ, ਮੈਂ ਤਾਂ ਆਪ ਤੈਨੂੰ ਕਹਿਣ ਲੱਗੀ ਸੀ ਬਾਪੂ ਨੂੰ ਦੱਸੀ ਨਾ ਗੱਲ, ਇਹਨੇ ਤਾਂ ਕੰਮ ਕਰਨੀ ਨਹੀਂ ਦੇਣਾ।
ਆਹੋ, ਇਹਨੂੰ ਨਹੀਂ ਦੱਸਣਾ ਹੈਗਾ ਕੁਛ, ਇਹਨੂੰ ਬੜਾ ਪਤਾ ਲੱਗਦਾ ਹੈਗਾ।
ਇਹਨਾਂ ਨੇ ਆਪ ਤਾਂ ਕਰਨਾ ਨਹੀਂ ਹੈਗਾ, ਨਾ ਆਪਾਂ ਨੂੰ ਕਰਨ ਦੇਣਾਗਾ।
ਉਹੀ ਤਾਂ ਗੱਲ ਹੈ, ਇਹਨਾਂ ਨੂੰ ਕੀ ਪਤਾ ਜੇ ਆਪਾਂ ਨਾ ਹੋਈਏ ਤਾਂ ਇੱਥੇ ਘਰ ਤਾਂ ਭੰਗ ਭੁੱਜੇ।
ਹੋਰ ਚੱਲ ਇੰਨੇ ਪੈਸੇ ਦੋ ਜੁੜ ਜਾਣਗੇ।
ਹੋਰ।
ਹਾਂਜੀ ਦਰਸ਼ਨ ਸਿੰਘ ਜੀ, ਜਿਹੜਾ ਮਿਸ਼ਨ ਤੁਹਾਨੂੰ ਮੈਂ ਦਿੱਤਾ ਸੀਗਾ ਉਹਦਾ ਕੁਝ ਬਣਿਆ?
ਹਾਂਜੀ। ਹਾਂਜੀ ਸਰ, ਬਸ ਐਂ ਸਮਝੋ ਵੀ ਬਣ ਗਿਆ।
ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਵੀ ਸਰਕਾਰ ਦੀਆਂ ਬਹੁਤ ਸਖਤ ਹਦਾਇਤਾਂ ਨੇ ਆਪਾਂ ਨੂੰ, ਠੀਕ ਹੈ ਨਾ?
ਹਾਂਜੀ ਹਾਂਜੀ
ਆਪਾਂ ਕੀ ਕਰਨਾ, ਤੁਸੀਂ ਮੈਨੂੰ ਇੱਕ ਵਾਰ ਇਹ ਪਤਾ ਕਰਕੇ ਦਿਓ ਵੀ ਇਸ ਪਿੰਡ ਦੇ ਵਿੱਚ ਚਿੱਟਾ ਵੇਚਦਾ ਕੌਣ ਹੈ।
ਸਰ, ਉਹ ਤਾਂ ਹੋ ਗਿਆ ਕਨਫਰਮ ਜੀ।
ਬਸ ਫਿਰ ਤੁਸੀਂ ਮੈਨੂੰ ਦੱਸੋ, ਮੈਂ ਜਾਊਂਗਾ ਸਿਵਲ ਵਰਦੀ ਦੇ ਵਿੱਚ ਤੇ ਮੈਂ ਲਾਊਂਗਾ ਚਿੱਟਾ, ਨਾਲ ਦੀ ਨਾਲ ਮੈਂ ਤੁਹਾਨੂੰ ਫੋਨ ਕਰਾਂਗਾ ਤੇ ਨਾਲ ਦੀ ਨਾਲ ਰੇਡ ਕਰ ਦੇਣੀ ਹੈ।
ਠੀਕ ਹੈ ਜੀ।
ਐਕਸ਼ਨ ਐਟ ਏ ਟਾਈਮ ਲੈਣਾ।
ਓਕੇ ਸਰ, ਓਕੇ ਜੀ।
ਓਕੇ।
ਹੋਰ ਮੈਂਬਰ ਸਾਹਿਬ ਠੀਕ ਹੋ?
ਹਾਂ ਸਰਪੰਚ ਸਾਹਿਬ, ਠੀਕ ਠਾਕ ਜੀ। ਕਿਵੇਂ ਯਾਦ ਕੀਤਾ ਜੀ?
ਪਾਣੀ ਛਕ ਲਿਆ ਤੁਸੀਂ?
ਪਾਣੀ ਅਸੀਂ ਉਹਨਾਂ ਦੇ ਛਕ ਕੇ ਆਏ ਹਾਂ ਹੁਣੀ। ਉਹ ਸਾਡੇ ਵਾਰਡ 'ਚ ਥੋੜ੍ਹੀ ਜਿਹੀ ਗੜਬੜ ਜਿਹੀ ਹੋ ਗਈ ਸੀ ਅਤੇ ਅਸੀਂ ਉੱਧਰੋਂ ਸਿੱਧੇ ਤੁਹਾਡੇ ਕੋਲ ਆ ਗਏ ਅਤੇ ਤੁਹਾਡਾ ਫੋਨ ਆ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੂੰ।
ਉਹ ਮੈਂ ਤਾਂ ਭਾਈ ਸਾਹਿਬ ਤੁਹਾਨੂੰ ਦੋਨਾਂ ਨੂੰ ਤਾਂ ਬੁਲਾਇਆ, ਮੇਰੇ ਕੋਲੇ ਕੱਲ੍ਹ ਥਾਣੇ 'ਚੋਂ ਥਾਣੇਦਾਰ ਸਾਹਿਬ ਆਏ ਸੀਗੇ।
ਅੱਛਾ ਜੀ।
ਉਹ ਕਹਿੰਦੇ ਆਪਣੇ ਪਿੰਡ 'ਚ ਕੋਈ ਮਾੜਾ ਕੰਮ ਹੋ ਰਿਹਾ।
ਮਾੜਾ ਕੰਮ?
ਹਾਂਜੀ, ਉਹ ਜਿਹੜਾ ਅੱਜ ਕੱਲ੍ਹ ਚੱਲਦਾ ਆਹ ਨਸ਼ੇ ਪੱਤੇ ਦਾ, ਚਿੱਟੇ ਚੁੱਟੇ ਵਾਲਾ, ਹਾਂ।
ਮਾੜਾ ਕੰਮ ਕਿਹੜਾ ਹੋ ਰਿਹਾ? ਅੱਛਾ ਅੱਛਾ ਜੀ, ਚਿੱਟੇ ਚੁੱਟੇ ਵਾਲਾ। ਅੱਛਾ ਜੀ,
ਉਹ ਉਹਨਾਂ ਨੇ ਇਹਨੂੰ ਨਾਂ ਤਾਂ ਨਹੀਂ ਦੱਸਿਆ ਪਰਿਵਾਰ ਦਾ।
ਠੀਕ ਹੈ ਜੀ।
ਉਹ ਕਹਿੰਦੇ ਸਾਨੂੰ ਸਾਰਾ ਪਤਾ ਕਦੋਂ ਵੇਚਦੇ ਆ, ਕਦੋਂ ਕੀ ਕਰਦੇ ਆ। ਵੀ ਮੈਨੂੰ ਆਇਆ ਵੀ ਆਪਣੇ ਪਿੰਡ ਦੀ ਬੇਇੱਜ਼ਤੀ ਨਾ ਹੋ ਜਾਏ, ਉਦੋਂ ਪਹਿਲਾਂ ਪਹਿਲਾਂ ਤੁਸੀਂ ਦੋਨੇ ਮੈਂਬਰ ਆਪਣੇ ਆਪਣੇ ਵਾਰਡਾਂ 'ਚ ਗੌਰ ਕਰੋ।
ਬਾੜਾਂ 'ਚ ਗੌਰ ਕਰ ਲਾਂਗੇ ਸਰਪੰਚ ਸਾਹਿਬ ਦੇ।
ਹਾਂ
ਮਾੜਾ ਜਿਹਾ ਨਾ ਆਪਣਾ ਉਹ ਬਿੱਕਰ ਨਹੀਂ ਹੈਗਾ, ਉਹਨੇ ਮੈਨੂੰ ਬੁਲਾਇਆ ਸੀ, ਪਤਾ ਨਹੀਂ ਕੀ ਕੰਮ ਹੈਗਾ।
ਹਾਂ ਹਾਂ ਚਲੋ ਕੋਈ ਨਹੀਂ, ਤੁਸੀਂ ਠੀਕ ਹੈ ਠੀਕ ਹੈ, ਮੈਨੂੰ ਫੋਨ ਕਰ ਦਿਓ, ਮੈਂ ਆਪਾਂ ਚੱਲਦੇ ਹਾਂ, ਕੋਈ ਗੱਲ।
ਆਪਾਂ ਤਿੰਨੇ ਹੀ ਚੱਲਾਂਗੇ। ਹਾਂ, ਕਈ ਵਾਰ ਹਾਂ ਹਾਂ, ਬਸ ਚੱਲਦੇ ਹਾਂ ਆਪਾਂ।
ਚਲੋ ਚਲੋ ਚੱਲੀਏ ਚਲੋ।
ਠੀਕ ਹੈ ਜੀ।
ਆ ਝੁਮਕੇ ਕਿੱਥੋਂ ਲਈ ਐ?
ਸੋਨੇ ਦੇ ਮੰਮੀ ਦੇ ਨੇ।
ਸਹੀ ਸਹੀ ਦੱਸ ਦੇ ਕੀ ਸਹੀ ਮੰਮੀ ਦੇ ਆ? ਕਿੱਥੋਂ ਲੈ ਕੇ ਆਈ ਐ?
ਸੱਚੀ ਮੰਮੀ ਦੇ ਨੇ।
ਪਹਿਲਾਂ ਤਾਂ ਕਿਤੇ ਦੇਖੀ ਨਹੀਂ ਮੰਮੀ ਦੇ ਇਹ।
ਤੂੰ ਤਾਂ ਬਣਵਾ ਨਹੀਂ ਸਕਦਾ, ਹੁਣ ਮੈਨੂੰ ਆਪ ਹੀ ਹਿੰਮਤ ਕਰਨੀ ਪਈ ਆ।
ਨਾ ਤੈਂ ਕੀ ਹਿੰਮਤ ਕਰੀ ਐ? ਹੈਂ, ਗਲ ਘੋੜ ਨੂੰ ਦੱਸ ਦੇ ਸਹੀ ਸਹੀ।
ਮਾਰ ਦੇ ਮੈਨੂੰ।
ਮਾਰ ਦੇ ਤੈਨੂੰ, ਮਾਰੂੰਗਾ ਹੀ। ਬੋਲ ਕਿੱਥੋਂ ਲੈਤੇ ਨੇ ਇਹ?
ਆਪ ਤਾਂ ਕਮਾਈ ਕਰ ਨਹੀਂ ਸਕਦੇ, ਵਿਹਲੇ ਮੰਜਾ ਕੁੱਟਦੇ ਰਹਿੰਦੇ ਹੋ ਤੁਸੀਂ। ਹੁਣ ਜਦੋਂ ਅਸੀਂ ਕੰਮ ਕਰਨ ਆ ਗਏ, ਹੁਣ ਤੁਸੀਂ ਸਾਨੂੰ ਕੰਮ ਨਹੀਂ ਕਰਨ ਦਿੰਦੇ।
ਕੀ ਕੀ ਕੰਮ ਤੋਰਿਆ ਤੈਂ? ਸੱਚ ਸੱਚ ਦੱਸ ਦੇ ਕਿੱਥੋਂ ਲੈਤੇ ਨੇ ਇਹ?
ਕਮਲਾ ਨਾ ਬਣ, ਕਮਾਈ ਬਹੁਤ ਸੋਹਣੀ ਆ ਰਹੀ ਆ।
ਕੀ ਕਮਾਈ ਐ?
ਗੱਲ ਤਾਂ ਸੁਣ ਲਾ, ਰੋਲਾ ਨਾ ਪਾ, ਲੋਕੀ ਸੁਣ ਲੈਣਗੇ ਆਪਣੀਆਂ ਗੱਲਾਂ।
ਕੀ ਵਿੱਢ ਰਿਹਾ ਇਹ ਜਿਹਾ ਕੰਮ ਤੈਂ?
ਚਿੱਟਾ ਵੇਚਦੇ ਆ ਚਿੱਟਾ, ਉਹਦੇ ਨਾਲ ਇੰਨੇ ਪੈਸੇ ਹੋਏ ਆ। ਆ ਝੁਮਕੇ ਮੈਂ ਉੱਥੇ ਬਣਵਾਏ ਆ।
ਕਦੋਂ ਦੀ ਵੇਚਦੀ ਐ?
ਤੈਨੂੰ ਵੀ ਸੋਨੇ ਦਾ ਕੜਾ ਬਣਾ ਕੇ ਦਊਂਗੀ ਮੈਂ, ਜੇ ਤੂੰ ਸਾਡੇ ਨਾਲ ਰਲ ਜੇ, ਪਰ ਕਿਸੇ ਨੂੰ ਗੱਲ ਨਹੀਂ ਪਤਾ ਲੱਗਣੀ ਚਾਹੀਦੀ।
ਮੈਂ ਤਾਂ ਕਿਸੇ ਕੋਲੇ ਗੱਲ ਨਹੀਂ ਕਰਦਾ, ਪਰ ਸੋਡੀ ਜੀਭ ਐਡੀ ਹੁੰਦੀ ਆ, ਗੇਟੋਂ ਬਾਹਰੇ ਨਾ ਨਿਕਲੇ। ਲੈ ਸੁਣਦੇ ਨਹੀਂ ਗੱਲ ਤੇਰੀ।
ਇੱਕ ਤਾਂ ਨਾ ਗੱਲ ਨਹੀਂ ਸੁਣਦੇ, ਕੁੱਟਣ ਲੱਗ ਪੈਂਦੇ ਹੋ। ਆ ਸੋਨੇ ਮੈਂ ਤੁਸੀਂ ਨਹੀਂ ਬਣਾ ਕੇ ਦਿੱਤੇ, ਜਾਂ ਤੇਰੀ ਮਾਂ ਤੇ ਤੇਰੇ ਪਿਓ ਨੇ ਨਹੀਂ ਦਿੱਤੇ ਹੈਗੇ।
ਚੰਗਾ ਹੁਣ ਚੁੱਪ ਕਰ, ਲੱਗ ਗਿਆ ਪਤਾ। ਮੈਂ ਵੀ ਤੁਹਾਡੇ ਨਾਲ ਹੀ ਆ, ਕੋਈ ਗੱਲ ਨਹੀਂ, ਆਪਾਂ ਅੰਦਰ ਵੜ ਕੇ ਕਰੀ ਜਾਇਆ ਕਰਾਂਗੇ ਇਹੋ ਜਿਹਾ ਕੰਮ।
ਹਾਂ ਹਾਂ, ਕਿਸੇ ਨੂੰ ਪਤਾ ਨਾ ਲੱਗੇ ਚੰਗਾ। ਆ ਗਰੀਬੀ ਜੀ ਸਾਰੀ ਉੱਡ ਜੂਗੀ ਆਪਣੀ।
ਬਸ ਠੀਕ ਆ। ਓਏ ਉੱਡ ਜੂਗੀ ਉਹ ਤਾਂ ਪਤਾ ਹੀ ਆ, ਬੰਦ ਕਰਕੇ ਰੱਖੀ।
ਮੈਂ ਤਾਂ ਬੰਦ ਕਰ ਲੂੰਗੀ, ਪਰ ਤੁਸੀਂ ਨਾ ਕਿਸੇ ਨੂੰ ਦੱਸ ਦਿਓ।
ਡੈਡੀ, ਮੈਨੂੰ ਨਾ ਥੋੜ੍ਹੇ ਜਿਹੇ ਪੈਸੇ ਚਾਹੀਦੇ ਆ, ਮੈਂ ਮੁੰਡੇ ਨਾਲ ਕਾਰ ਤੇ ਜਾਣਾ ਕੰਮ।
ਹਾਂ। ਨਾ ਤੈਨੂੰ ਤਾਂ ਪੈਸੇ ਚਾਹੀਦੇ ਆ ਨਾ, ਭਲਾ ਮੈਂ ਪੈਸੇ ਤੈਨੂੰ ਕਿੱਥੋਂ ਲਿਆ ਲਿਆ ਦੇ ਦਿਆਂ? ਹੁਣ ਕੋਈ ਮੇਰੀ ਉਮਰ ਹੈ ਕਮਾਈ ਕਰਨ ਦੀ?
ਤੁਸੀਂ ਮੇਰੀ ਗੱਲ ਨਹੀਂ ਸਮਝਦੇ, ਮੈਨੂੰ ਜ਼ਰੂਰੀ ਚਾਹੀਦੇ ਆ।
ਜੇ ਤੈਨੂੰ ਜ਼ਰੂਰੀ ਚਾਹੀਦੇ ਨਾ, ਕਿਸੇ ਕੰਮ ਨੂੰ ਹੱਥ ਪਾ, ਉਹ ਕਿਸੇ ਕੁੱਤੇ ਨੌਕਰੀ ਕਰ, ਕਿਤੇ ਹੋਰ ਕੰਮ ਕਰ ਮਾੜਾ ਮੋਟਾ, ਮੇਰੇ ਕੋਲੋਂ ਨਾ ਤੁਸੀਂ ਭਾਲੋ ਪੈਸੇ।
ਉਹ ਯਾਰ ਮੈਂ ਜਿਵੇਂ ਮੈਨੂੰ ਆਉਂਦਾ ਕੰਮ ਮੈਂ ਕਰ ਰਿਹਾ, ਤੁਸੀਂ ਮੈਨੂੰ ਕਿਉਂ ਡਿਸਟਰਬ ਕਰਦੇ ਹੋ?
ਹਾਂ, ਜੇ ਤੂੰ ਕੰਮ ਕਰਦਾ ਹੋਵੇਂ ਫਿਰ ਤੇਰੇ ਕੋਲੇ ਪੈਸੇ ਹੋਣ ਨਾ।
ਬਿਕਰਾ,
ਹਾਂਜੀ, ਆ ਜਾਓ ਆ ਜਾਓ ਮੈਂਬਰ ਸਾਹਿਬ, ਆ ਜਾਓ, ਲੰਘਿਓ।
ਆ ਹਾਂਜੀ, ਆ ਜਾਓ, ਆਓ ਜੀ।
ਘਰੇ ਆ ਬਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਬੈਠੋ ਬੈਠੋ ਬੈਠੋ।
ਹੋਰ ਜੀ ਵਿਕਰ ਸਿੰਘ?
ਬੈਠੋ ਸਰਪੰਚ ਸਾਹਿਬ।
ਠੀਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਬੈਠੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿਵੇਂ ਜੀ, ਅੱਜ ਸਾਡੇ ਘਰੇ ਤੁਸੀਂ ਧਾਵਾ ਬੋ- ਬੋਲਿਆ?
ਧਾਵਾ ਸੀ ਤਾਂ ਖਾਨੂੰ ਬੋਲਿਆ, ਧਾਵਾ ਤਾਂ ਤੁਸੀਂ ਪਹਿਲਾਂ ਹੀ ਚਲਾਈ ਬੈਠੇ ਹੋ। ਆ ਕੀ ਹੋ ਗਿਆ ਸੀ, ਲੜੀ ਜਾਂਦੇ ਸੀ?
ਇਹ ਕੰਮ ਪਿੱਛੇ ਹੀ ਲੜਦੇ ਸੀਗੇ। ਮੈਂ ਕਿਹਾ ਦੇਖ ਲੈ, ਹੁਣ ਜਿੰਨੀ ਕੁ ਮੇਰੀ ਉਮਰ ਸੀਗੀ, ਉਹ ਮੈਂ ਉਦੋਂ ਤਾਂ ਘਰ ਘੁਰ ਬਣਾ ਲਿਆ ਸਾਰਾ ਕੁਝ, ਹੁਣ ਸਾਰਾ ਕੁਝ ਮੈਂ ਹੀ ਕਰੀ ਜਾਵਾਂ, ਇਹ ਦੋਨੇ ਕਿਸੇ ਕੰਮ ਨੂੰ ਹੱਥ ਨਹੀਂ ਪਾਉਂਦੇ।
ਉਹ ਬਾਈ ਮੈਂ ਯਾਰ ਮੁੰਡੇ ਨਾਲ ਕੰਮ ਜਾਣਾ ਯਾਰ, ਡੈਡੀ ਤਾਂ ਐਵੇਂ ਹੀ ਜਿੱਦੀ ਜਾਂਦਾ ਮੇਰੇ ਨਾਲ।
ਹਾਂ, ਕੰਮ ਜਾਣਾ ਹੈ।
ਹਾਂ,
ਕੰਮ ਕਿੱਥੇ ਜਾਣਾ? ਸਿਨੇਮਾ ਵੇਖਣ ਜਾਣਾ ਹੋਊ, ਫਿਲਮਾਂ ਵੇਖਣ ਜਾਣੀਆਂ ਹੋਣਗੀਆਂ।
ਉਹ ਉਹ ਮੇਰੀ ਗੱਲ ਸੁਣ ਬਿੱਕਰ ਸਿੰਘ, ਸਰਪੰਚ ਸਾਹਿਬ ਜਿਹੜਾ ਆਪਾਂ ਕੰਮ ਆਇਆ ਉਹ ਦੱਸੋ ਜੀ, ਇਹਨਾਂ ਤੇ ਤਾਂ ਚੱਲੀ ਜਾਣਗੇ।
ਹਾਂਜੀ, ਦੱਸੋ ਜੀ ਦੱਸੋ। ਤੁਸੀਂ ਪਹਿਲਾਂ ਚਾਹ ਬਣਾਈਏ ਤੁਹਾਡੇ ਵਾਸਤੇ?
ਨਹੀਂ, ਚਾਹ ਦੀ ਤਾਂ ਲੋੜ ਨਹੀਂ, ਸਾਡੇ ਕੋਲੇ ਥਾਣੇ ਚੋਂ ਇਤਲਾਹ ਆਈ ਆ।
ਚਾਹ ਤਾਂ ਬਸ।
ਥਾਣੇ ਚੋਂ?
ਹਾਂ, ਤੁਹਾਡੇ ਘਰੇ ਕੋਈ ਗਲਤ ਕੰਮ ਚੱਲ ਰਿਹਾ ਇਸ ਟਾਈਮ।
ਕਿਵੇਂ ਜੀ, ਖੈਰ? ਸਾਡੇ ਘਰੇ ਗਲਤ ਕੰਮ?
ਹਾਂ, ਤੁਸੀਂ ਘਰੇ ਨਹੀਂ ਹੁੰਦੇ?
ਨਾ ਜੀ, ਮੈਂ ਘਰੋਂ ਤਾਂ ਕਿਤੇ ਇੱਧਰ ਉੱਧਰ ਹੋਏ ਨਹੀਂ।
ਪਰ ਤੁਸੀਂ ਗੌਰ ਕਰੋ, ਸਾਡੇ ਕੋਲੇ ਇਤਲਾਹ ਪੱਕੀ ਆਈ ਹੈ, ਅਸੀਂ ਤਾਂਹੀਓ ਆਏ ਹਾਂ ਪੰਚਾਇਤ ਸਾਰੀ, ਵੀ ਕੱਲ੍ਹ ਨੂੰ ਪਿੰਡ 'ਚ ਬੇਇੱਜ਼ਤੀ ਨਾ ਹੋ ਜੇ।
ਕਿਵੇਂ ਜੀ, ਕੋਈ ਗੱਲ ਵਿੱਚੋਂ ਵਿੱਚੋਂ ਖੁੱਲ ਕੇ ਗੱਲ ਦੱਸੋ। ਸਾਡੇ ਘਰੇ ਤਾਂ ਆ ਕੰਮ ਪਿੱਛੇ ਤਾਂ ਜ਼ਰੂਰ ਕਲੇਸ਼ ਹੁੰਦਾ, ਹੋਰ ਤਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈ।
ਨਹੀਂ, ਜੇ ਕੰਮ ਪਿੱਛੇ ਕਲੇਸ਼ ਹੁੰਦਾ, ਜਾਂਦਾ ਕਿੱਥੇ? ਇਹਨੂੰ ਪੁੱਛਿਆ ਕਿਤੇ ਕੀ ਕਰਨ ਜਾਂਦਾ ਇਹ?
ਕਿਉਂ ਓਏ, ਕੀ ਗੱਲ ਹੈ?
ਮੈਂ ਇੱਥੇ ਹੁੰਨਾ, ਮੈਂ ਮੁੰਡੇ ਨਾਲ ਕੰਮ ਕਰ ਦੇਖ ਰਿਹਾ ਮੈਂ ਕੰਮ।
ਕੰਮ ਕਰਦਾ ਵੀ ਹੈ ਕਿ ਕੰਮ ਦੇਖ ਕੇ ਮੁੜਿਆ ਆਉਣਾ ਹੈ?
ਹਾਂ
ਨਹੀਂ, ਐਂ ਤਾਂ ਪੁੱਛੋ ਵੀ ਕਰਦਾ ਕੀ ਆ, ਕਿੱਥੇ ਜਾਂਦਾ, ਕਿਤੇ ਪੁੱਛਿਆ ਇਹਨੂੰ ਤੁਸੀਂ?
ਦੇਖ
ਨਾ, ਮੈਨੂੰ ਤਾਂ ਰਾਹ ਹੀ ਨਹੀਂ ਦਿੰਦੇ ਬ- ਸਰਪੰਚ ਸਾਹਿਬ, ਮੈਂ ਤਾਂ ਰੋਂਦਾ ਬਿਲਕਦਾ ਹੈ।
ਬਿੱਕਰ ਸਿੰਘ, ਮੇਰੀ ਗੱਲ ਸੁਣ, ਚਾਹੇ ਰੋਈ ਜਾ ਬਿਲਕੀ ਜਾ, ਪਰ ਕੱਲ ਨੂੰ ਨਾ ਬਿਲਕੀ ਬਾਈ, ਅਸੀਂ ਤੈਨੂੰ ਇਤਲਾਹ ਦੇਣ ਆਇਆ, ਆਪਦੇ ਘਰ ਦੀ ਗੌਰ ਕਰ, ਠੀਕ ਹੈ?
ਹਾਂਜੀ।
ਇਹ ਸਾਡੀ ਤੈਨੂੰ ਆਖਰੀ ਤੇ ਪਹਿਲੀ ਵਾਰ ਨੰਗਾ।
ਅੱਛਾ ਜੀ।
ਹਾਂ ਸਰਪੰਚ ਸਾਹਿਬ ਚੱਲ ਗਏ ਜੀ।
ਹਾਂਜੀ ਹਾਂ, ਚਲੋ
ਨਹੀਂ, ਤੁਸੀਂ ਬੈਠੋ ਤਾਂ ਸਹੀ ਕੁਛ।
ਬਾਈ ਅਸੀਂ ਅੱਗੇ ਹੋਰ ਵੀ ਮਸਲੇ ਨਿਬੇੜਨੇ ਆ,
ਅੱਛਾ,
ਕੋਈ ਗੱਲ ਨਹੀਂ, ਤੁਸੀਂ ਮਾੜਾ ਜਿਹਾ ਘਰ ਦੀ ਗੌਰ ਰੱਖੋ, ਤੁਹਾਨੂੰ ਅਸੀਂ ਇਤਲਾਹ ਕਰਕੇ ਚੱਲੇ ਆ, ਗਾਹਾਂ ਆਪਾਂ ਬਾਅਦ ਚ ਦੇਖਦੇ ਹਾਂ, ਕੋਈ ਨਹੀਂ।
ਕੋਈ ਨਾ ਜੀ, ਠੀਕ ਹੈ ਜੀ। ਨਾ ਕੋਈ ਨਾ ਜੀ ਸਰਪੰਚ ਸਾਹਿਬ।
ਠੀਕ ਹੈ।
ਕੰਮ ਕੁੰਮ ਕਰ ਲਿਆ ਕਰ ਕਾਕਾ ਕੋਈ, ਠੀਕ ਹੈ ਨਾ?
ਠੀਕ ਹੈ ਜੀ।
ਦੇਖ ਲੈ, ਮੈਂ ਕਿਸੇ ਤੋਂ ਅੱਜ ਤੱਕ ਓਏ ਨਹੀਂ ਕਹਾਈ, ਤੇ ਪੰਚਾਇਤ ਘਰੇ ਆ ਕੇ ਆਪਾਂ ਨੂੰ ਸੁਨੇਹੇ ਲਾਉਣ ਲੱਗੀ। ਉਹ ਸ਼ਰਮ ਮੰਨੋ, ਓਏ ਸ਼ਰਮ ਮੰਨੋ, ਉਹ ਪਿਛਲੇ ਕਮਰੇ ਕਿੰਨੇ ਨੀਵੇਂ ਹੋਏ ਪਏ ਆ। ਜੇ ਤੁਸੀਂ ਕੰਮ ਕਰੋ ਓਏ, ਆਪਾਂ ਬਹੁਤ ਉੱਚਾ ਘਰ ਪਾ ਸਕਦੇ ਹਾਂ। ਕੰਜਰੋ, ਸੁਰਤ ਕਰ ਲੋ ਓਏ।
ਉਹ ਯਾਰ ਮੈਂ ਹੁਣ ਜਵਾਕ ਆਂ ਡੈਡੀ, ਮੇਰੇ ਤੇ ਚੜ ਕੇ ਆ ਜਾਂਦੇ ਹੋ। ਉਹ ਵੱਡੇ ਨੂੰ ਵੀ ਦੇਖ ਲਓ, ਪੁੱਛ ਲਓ ਕੋਈ ਗੱਲ ਕਰ ਹੈ, ਉਹ ਕੀ ਪਤਾ ਕੀ ਕਰਦਾ। ਮੈਂ ਪੁੱਛਿਆ ਕਦੇ ਤੁਹਾਨੂੰ? ਮੈਂ ਚਾਰ ਪੈਸੇ ਮੰਗ ਲਏ, ਮੇਰੇ ਤੇ ਔਖੇ ਹੋਣ ਲੱਗੇ। ਕੋਈ ਨਾ ਮੈਂ ਦੇਖ ਲੂੰ ਕੰਮ ਯਾਰ।
ਉਹ ਵਿਆਹਿਆ ਵਰ ਹੈ, ਵਿਆਹੇ ਵਰੇ ਨੂੰ ਮੈਂ ਦੱਸ ਕੀ ਕਰਾਂ?
ਹਾਂ ਕਮਾਲ ਆ ਯਾਰ।
ਨਾ ਕਿਵੇਂ ਤੁਰੇ ਫਿਰਦੇ ਸੀਗੇ ਮੈਂਬਰ ਤੇ ਸਰਪੰਚ?
ਉਹ ਬਹਿ ਜਾ, ਮੈਂ ਤੈਨੂੰ ਦੱਸਦਾ ਕਿਵੇਂ ਤੁਰੇ ਫਿਰਦੇ ਸੀਗੇ। ਉਹ ਤਾਂ ਕਹਿੰਦੇ ਤੁਹਾਡੇ ਘਰ 'ਚ ਗਲਤ ਕੰਮ ਹੁੰਦਾ ਹੈ। ਲੈ ਹੁਣ ਦੱਸੀ
ਕੀ ਗਲਤ ਹੋਇਆ ਹੁੰਦਾ ਕੰਮ? ਭੌਂਕਦੇ ਨੇ ਐਵੇਂ ਫਿਰਦੇ ਨੇ, ਭਕਾਈ ਕਰਦੇ।
ਹੈ। ਪੰਚਾਇਤ ਆ ਉਹ, ਪੰਚਾਇਤ ਨੂੰ ਐ ਨਹੀਂ ਬੋਲੀਦਾ ਹੁੰਦਾ। ਭਗਵਾਨ ਨੇ ਫੇਰ ਵੀ ਘਰੇ ਆਇਆ ਤਾਂ ਨਾਲੇ ਜਮੀ ਨਹੀਂ ਬੋਲੀਦਾ ਹੁੰਦਾ।
ਫਿਰ ਐਵੇਂ ਹੀ ਇਲਜ਼ਾਮ ਕੋਈ ਕਿਸੇ ਤੇ ਕਿਵੇਂ ਲਾ ਦੂਗਾ?
ਨਹੀਂ, ਫਿਰ ਇਹਦਾ ਮਤਲਬ ਆਪਾਂ ਕੋਈ ਗਲਤ ਕੰਮ ਤਾਂ ਨਹੀਂ ਕਰਦੇ?
ਕੁਛ ਨਹੀਂ, ਕੋਈ ਗਲਤ ਕੰਮ ਨਹੀਂ ਕਰਦੇ ਹੈਗੇ, ਉਹੀ ਫਿਰਦੇ ਨੇਗੇ। ਪਤਾ ਨਹੀਂ ਇਹਨਾਂ ਨੂੰ ਕਿਹਨੇ ਕਹਿਤਾ ਵੀ ਹਾਂ ਇੱਥੇ ਗਲਤ ਕੰਮ ਹੁੰਦਾ ਹੈਗਾ।
ਇਹ ਇਹ ਆ ਛੋਟਾ ਤਾਂ ਕਹਿੰਦਾ ਮੈਂ ਤਾਂ ਕੁਝ ਨਹੀਂ ਕਰਦਾ, ਇਹ ਤਾਂ ਕੰਮ ਭਾਲਦਾ ਫਿਰਦਾ, ਜੇ ਕੰਮ ਮਿਲ ਜੇ ਤਾਂ ਹੀ ਕੰਮ ਕਰੇ।
ਕੌਣ ਕਹਿੰਦਾ ਹੈਗਾ ਵੀ ਗਲਤ ਕੰਮ?
ਉਹ ਵੱਡਾ ਨੂੰ ਦੇਖ, ਵੱਡਾ ਕੀ ਕਰਦਾ, ਕਿਤੇ ਉਹ ਤਾਂ ਨਹੀਂ ਗਲਤ ਕੰਮ ਕਰੀ ਜਾਂਦਾ ਕੋਈ?
ਕੋਈ ਗਲਤ ਕੰਮ ਨਹੀਂ ਕਰਦਾ ਹੈਗਾ, ਤਾਂ ਐਵੇਂ ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ। ਆਪਦੇ ਘਰੇ ਕਲੇਸ਼ ਨਾ ਪਾਓ।
ਇਹ ਪੰਚਾਇਤ ਹੈ, ਸਰਪੰਚ ਆਪਣੇ ਘਰੇ ਆ ਕੇ ਗਿਆ, ਕੋਈ ਕੋਈ ਨਿਆਣੇ ਨਹੀਂ ਹੈਗੇ, ਮਾੜਾ ਮੋਟਾ ਸਮਝ ਤੋਂ ਕੰਮ ਲਓ, ਕਿਤੇ ਗਲਤ ਕੰਮ ਨਾ ਨਿਕਲਿਆ ਵੇ ਕੱਲ ਨੂੰ ਕਿਤੇ ਦੇਣਦਾਰੀ ਪੈ ਜੇ।
ਹਾਂ ਕੋਈ ਗਲਤ ਕੰਮ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ, ਐਵੇਂ ਨਹੀਂ ਲੋਕਾਂ ਦੇ ਮਗਰ ਲੱਗੀਦਾ ਹੁੰਦਾ।
ਠੀਕ ਹੈ,
ਆਪਦੇ ਘਰ 'ਚ ਆਪ ਧਿਆਨ ਦਿਓ ਵੀ ਆਪਣੇ ਘਰੇ ਕੀ ਹੁੰਦਾਗਾ। ਉਹ ਤਾਂ ਲੋਕਾਂ ਦਾ ਕੀ ਆ, ਲੋਕ ਤਾਂ ਬਣਾਉਂਦੇ ਹੀ ਰਹਿੰਦੇ ਨੇ ਗੱਲਾਂ।
ਉਹ ਗੱਲਾਂ ਤਾਂ ਖੈਰ ਫੇਰ ਹੀ ਬਣਦੀਆਂ ਜੇ ਕੋਈ ਗੱਲ ਹੋਊਗੀ, ਐਵੇਂ ਤਾਂ ਕਿਵੇਂ ਕਹਿ ਦੂ, ਮੈਨੂੰ ਕੋਈ ਕਿਸੇ ਨੇ ਉਹ ਹੀ ਨਹੀਂ ਕਹੀ।
ਹਾਂ, ਇਹ ਇਹ ਕਣਕ ਸਿੱਟ ਕੇ ਜਾਂਦੇ ਨੇ ਉਰੇ। ਤੁਸੀਂ ਤਾਂ ਐਵੇਂ ਹੀ ਲੋਕਾਂ ਦੇ ਮਗਰ ਲੱਗ ਕੇ ਕਲੇਸ਼ ਪਾਈ ਜਾਂਦੇ ਹੋ। ਦੋ ਰੋਟੀਆਂ ਮਿਲਦੀਆਂ ਨਾ, ਚੁੱਪ ਕਰਕੇ ਖਾ ਲਿਆ ਕਰੋ।
ਆਹੋ, ਤੈਨੂੰ ਤਾਂ ਲੱਗਦਾ ਵੀ ਮੈਂ ਲੋਕਾਂ ਦੇ ਮਗਰ ਲੱਗਦਾ।
ਭਰਜਾਈ ਘਰੇ ਆ?
ਆ ਜਾ ਆ ਜਾ, ਬਹਿ ਜਾ। ਨਾ ਮੈਨੂੰ ਇਹ ਗੱਲ ਦੱਸ, ਕਿਸੇ ਨੇ ਵੇਖਿਆ ਤਾਂ ਨਹੀਂ ਤੈਨੂੰ?
ਨਾ ਦੇਖਿਆ ਦੁੱਖ ਤਾਂ ਮੈਨੂੰ ਕਿਸੇ ਨੇ ਨਹੀਂ, ਮੈਂ ਦੇਖ ਕੇ ਆਇਆ ਆਪ।
ਅੱਗੇ ਤੋਂ ਐਵੇਂ ਧਿਆਨ ਨਾਲ ਆਇਆ ਕਰ ਚੰਗਾ।
ਨਾ ਨਾ ਕੋਈ ਨਾ ਕੋਈ ਨਾ, ਤੁਸੀਂ ਆਹ ਫੜੋ ਸਮਾਨ,
ਆ ਸੁਣਦੇ ਹੋ ਜੀ, ਕੜਾ ਆ ਗਿਆ, ਛੇਤੀ ਆ ਜਾਓ।
ਤੁਸੀਂ ਆਹ ਫੜੋ ਸਮਾਨ ਫੜੋ
ਕੋਈ ਨਹੀਂ, ਖੜ ਜਾ ਤੂੰ।
ਤੁਸੀਂ ਫੜ।
ਹਾਂ ਬੋਲ,
ਤੁਹਾਡਾ ਕੜਾ ਆ ਗਿਆ,
ਬਣਵਾ ਲਾ ਫਿਰ,
ਦੇ ਦੋ।
ਲਿਆਉਣਾ ਚੱਕ।
ਚੰਗਾ, ਅੱਗੇ ਹੋਰ ਗਾਹਕਾਂ ਨੂੰ ਵੀ ਲਾ ਦੇ, ਤੂੰ ਹੀ ਇਕੱਲਾ ਆ ਜਾਨਾਗਾ।
ਨਾ ਲਾ ਦਾਂਗੇ ਕੋਈ ਨਾ,
ਹੋਰ ਲੈ ਆਇਆ ਕਰ ਚੰਗਾ, ਪਰ
ਨਾ ਕੋਈ ਨਾ,
ਆ ਲੈ ਬਈ।
ਧਿਆਨ ਨਾਲ ਲੈ ਕੇ ਆਈ, ਕੋਈ ਚੁਗਲੀ ਨਾ ਕਰਦੇ ਜਿਹੜਾ।
ਨਾ ਕੋਈ ਨਾ ਕੋਈ ਨਾ।
ਹਾਂ,
ਹਾਂ ਹਾਂ, ਦੇਖੋ ਗੱਲ ਸੁਣੋ, ਉੱਪਰੋਂ ਡੀਜੀਪੀ ਸਾਹਿਬ ਦਾ ਬਹੁਤ ਸਖਤ।
ਜੈ ਹਿੰਦ ਸਰ।
ਹਾਂ, ਸਤਿ ਸ਼੍ਰੀ ਅਕਾਲ। ਅੱਛਾ ਦਰਸ਼ਨ ਸਿੰਘ, ਕਿਵੇਂ ਹੋਇਆ ਫਿਰ?
ਉਹ ਹੋ ਗਿਆ ਜੀ ਹੱਲ ਉਹ ਤਾਂ।
ਹੋ ਗਿਆ ਹੱਲ?
ਹਾਂ ਜੀ,
ਆਪਣੇ ਕੋਲੇ ਪੱਕਾ ਸਬੂਤ ਹੋਣਾ ਚਾਹੀਦਾ।
ਆਹ ਦੇਖੋ ਜੀ, ਪੱਕਾ ਸਬੂਤ ਆ ਜੀ।
ਇਹ ਤਾਂ ਮੈਂਬਰ ਹੈ ਮੇਰੇ ਖਿਆਲ ਮੁੰਡਾ।
ਉਹ ਏਸੇ ਨਹੀਂ ਕਰਿਆ ਜੀ ਸਾਰਾ ਕੁਛ।
ਅੱਛਾ ਅੱਛਾ,
ਹਾਂ, ਆਹ ਦੇਖੋ, ਸਾਰੇ ਇਹਨਾਂ ਡਿਊਟੀ ਲਾਈ ਸੀ ਆਪਾਂ।
ਫਿਰ ਤੁਸੀਂ ਐਂ ਕਰੋ, ਹੁਣੀ ਚਲੋ ਉਹਨਾਂ ਦੇ ਘਰੇ।
ਠੀਕ ਹੈ ਜੀ, ਤੇ ਤੁਸੀਂ ਚੱਲੋ ਸਰ ਨਾਲ ਫਿਰ।
ਹਾਂ, ਮੈਂ ਨਾਲ ਚੱਲੂਗਾ।
ਆਓ ਜੀ ਫਿਰ।
ਚਲੋ।
ਵਿਕਰ ਸਿੰਘ, ਵਿਕਰ ਸਿੰਘ
ਹਾਂਜੀ, ਆਜੋ ਆਜੋ ਸਰਪੰਚ ਸਾਹਿਬ, ਆਜੋ। ਪੁਲਿਸ
ਭਾਈ, ਤੁਹਾਨੂੰ ਸਮਝਾਇਆ ਸੀ ਬਹੁਤ ਅਸੀਂ। ਆਹ ਕਰੋ ਗੱਲ।
ਜਨਾਬ, ਤੁਸੀਂ ਸਾਡੇ ਘਰੇ ਕਿਵੇਂ?
ਹੋ ਗੰਢ ਲੈ ਕੇ ਸੀ ਵਿਆਹ ਦੀ, ਅਸੀਂ ਤਾਂ ਤੁਹਾਡੇ ਘਰੇ ਫੜਾਉਣਾ। ਉਹ ਚਿੱਟਾ ਵੇਚਦੇ ਹੋ ਤੁਸੀਂ?
ਨਾ ਜਨਾਬ, ਇਹੋ ਜਿਹਾ ਕੰਮ ਅਸੀਂ ਨਹੀਂ ਕਰਦੇ, ਸਾਡੇ ਕੌਣ ਕੰਮ ਇਹੋ ਜਿਹਾ ਕਰਨ ਵਾਲਾ?
ਡੀਐਸਪੀ ਸਾਹਿਬ ਨਾਲ ਆਏ ਨੇ, ਡੀਐਸਪੀ ਸਾਹਿਬ ਨਾਲ ਆਏ ਹੋਏ ਨੇ ਅੱਜ।
ਉਹ ਦਿਓ ਮੁੰਡਾ ਸਬੂਤ ਇਹਨੂੰ। ਆ ਲੈ, ਆ ਦੇਖ, ਆ ਤੁਹਾਡੇ ਘਰੋਂ ਗਿਆ।
ਇਹ ਸਾਡੇ ਘਰੋਂ?
ਹਾਂ, ਉਹ ਸਤਿ ਸ੍ਰੀ ਅਕਾਲ ਤੇ ਲੱਗਦਾ ਤੁਸੀਂ ਵਿੱਢ ਕੇ ਲਾਇਆ ਵਾ।
ਕਮਾਲ ਦੀ ਗੱਲ ਹੈ।
ਕੀ ਜੀ?
ਪਤਾ ਹੀ ਨਹੀਂ ਤੁਹਾਨੂੰ।
ਆਹ ਕੀ ਕਹੀ ਜਾਂਦੇ ਆ? ਇਹ ਪ- ਕਹਿੰਦੀ ਚਿੱਟਾ ਵੇਚਦੇ ਹੋ ਤੁਸੀਂ, ਆਪਾਂ ਚਿੱਟਾ ਵੇਚਦੇ ਆ?
ਕੌਣ ਕਹਿੰਦਾ ਜੀ ਤੁਹਾਨੂੰ ਚਿੱਟਾ ਬੋਲ ਵੇਚਦਾ?
ਗੱਲ ਸੁਣੋ ਕਾਕਾ, ਬਾਹਲੀਆਂ ਗੱਲਾਂ 'ਚ ਕੋਈ ਫਾਇਦਾ ਨਹੀਂ ਹੈਗਾ। ਸਬੂਤ ਤੁਹਾਡੇ ਘਰੋਂ ਮਿਲਿਆ, ਇਹ ਮੁੰਡਾ ਲੈ ਕੇ ਗਿਆ, ਤੇਰੇ ਘਰ ਵਾਲੀ ਤੋਂ ਲੈ ਕੇ ਗਿਆ,
ਲੈ ਲੈ ਕੇ ਤਾਂ ਤੁਸੀਂ ਬਾਹਰੋਂ ਆ ਰਹੇ ਹੋ।
ਲਓ
ਕੀ ਹੋ ਗਿਆ ਜੀ?
ਆਹ ਕੁੜੀ ਤੋਂ ਲੈ ਕੇ ਗਿਆ ਇਹ।
ਕੀ ਲੈ ਕੇ ਗਿਆ ਜੀ ਮੈਥੋਂ?
ਚਿੱਟਾ,
ਹੈਂ,
ਕਦੋਂ ਲੈ ਕੇ ਗਿਆ ਸੀ ਸਾਰਾ?
ਆ ਦੇਖੋ, ਆ ਤੁਹਾਡੇ ਘਰੋਂ ਗਿਆ ਨਾ ਮੁੰਡਾ।
ਦੱਸ ਵੀ ਨੰਬਰਦਾਰ,
ਕਮਾਲ ਦੀ ਗੱਲ ਹੈ।
ਹਾਂ ਜੀ ਹਾਂ।
ਲਓ ਹੁਣ ਦੱਸੋ।
ਤੂੰ ਕਦੋਂ ਲੈ ਕਦੋਂ?
ਵਿਕਰਾ, ਤੈਨੂੰ ਦਿੱਤੀ ਸੀ ਚੇਤਾਵਨੀ।
ਤੁਹਾਨੂੰ ਸਮਝਾਇਆ ਸੀ ਭਾਈ ਅਸੀਂ, ਪੰਚਾਇਤ ਸਾਰੀ ਆਏਗੀ ਸੀ ਤੁਹਾਨੂੰ।
ਇਹ ਲੱਤਾਂ ਦੇ ਭੂਤ ਨੇ, ਗੱਲਾਂ ਨਾਲ ਨਹੀਂ ਮੰਨਦੇ। ਚਲੋ ਇਹਨਾਂ ਨੂੰ ਥਾਣੇ ਲੈ ਕੇ ਜਾਓ ਸਾਰਿਆਂ ਨੂੰ।
ਤੁਹਾਨੂੰ ਸਮਝਾ ਕੇ ਗਏ ਸੀ ਭਾਈ, ਪਰਿਵਾਰ ਸਾਂਭ ਲਾ ਪਰਿਵਾਰ
ਚਲੋ ਚਲੋ
ਸਰਪੰਚ ਸਾਹਿਬ, ਮੈਨੂੰ
ਸਾਂਭ।
ਇੰਸਪੈਕਟਰ ਸਾਹਿਬ,
ਤਾਂ ਇਹ ਗੱਲ ਹੀ ਨਹੀਂ ਪਤਾ
ਚਲੋ ਚਲੋ
ਸਾਰਿਆਂ ਦੇ
ਲੱਗੀ।
ਐਵੇਂ ਕਿਵੇਂ ਲੈ ਜਾਓ?
ਪਰਚਾ ਕਰੋ ਇਹਨਾਂ ਦੇ।
ਲੇਡੀਜ਼ ਪੁਲਿਸ ਤੁਹਾਡੇ ਕੋਲ ਹੈ ਨਹੀਂਗੀ, ਮੈਨੂੰ ਕਿਵੇਂ ਲਿਜਾ ਸਕਦੇ ਹੋ?
ਲਓ ਜਨਾਬ। ਉਹ ਲੇਡੀ ਪੁਲਿਸ ਤੈਨੂੰ, ਓਏ ਕੰਮ ਤਾਂ ਤੁਹਾਡੇ ਚੰਬਲ ਦੇ ਡਾਕੂ ਵਾਲੇ ਨੇ, ਪੁਲਿਸਾਂ ਤੁਹਾਨੂੰ ਲੜੀਆਂ ਸਿੱਧੀਆਂ ਹੋ ਕੇ ਚੱਲੋ, ਨਹੀਂ ਸਿੱਟ ਕੇ ਲਿਜਾਉਂ ਉੱਤੇ ਗੱਡੀ 'ਚ। ਚਲੋ।
ਲੈ ਲੇਡੀ ਪੁਲਿਸ ਲਿਆਓ, ਐ ਕਿਵੇਂ ਲੈ ਜਾਓਗੇ ਤੁਸੀਂ ਸਾਨੂੰ?
ਚਲੋ ਚਲੋ ਚਲੋ, ਸਿੱਧੀਆਂ ਹੋ ਕੇ ਚਲੋ।
ਚਲੋ ਉਧਰ। ਇਹਨਾਂ ਨੇ ਚਲੋ।
ਚਲੋ ਜੀ, ਚਲੋ ਚਲੋ।
ਆਓ ਰਹਿ ਗਿਆ ਜੀ ਜਨਾਬ ਇੱਕ ਉਹ ਖੜਾ ਪਿੱਛੇ।
ਚਲੋ ਤੂੰ ਵੀ ਇਧਰ। ਓਏ ਜਨਾਬ, ਆ ਜਿਹੜੀ ਸ਼ਰਟ ਭਾਈ ਇਹੋ ਜੀ ਪੰਜਾ ਚੱਲਣਾ ਇਹਨਾਂ ਦੇ ਹਨਾ। ਚਲ।
ਜਨਾਬ, ਮੈਂ ਤਾਂ ਨਹੀਂ, ਮੈਨੂੰ ਤਾਂ ਨਹੀਂ ਲਿਜਾ।
ਉਹ ਤੂੰ ਤੁਰ ਪਾ ਬਾਪੂ, ਕੌਣ ਤੇਰੇ ਵਾਸਤੇ ਹੋਰ ਬੰਦੇ ਲੈ ਕੇ ਆਈਏ? ਅੱਡੇ ਦੇ ਕੀ ਲਾਇਆ ਇਹਨਾਂ ਨੇ।